ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ majha rasoi 'ਚ। ਅੱਜ ਆਪਾਂ ਬਣਾਉਣ ਲੱਗੇ ਹਾਂ ਚਟਨੀ। ਚਟਨੀ ਜਦੋਂ ਸਾਡਾ ਸਬਜ਼ੀ ਖਾਣ ਨੂੰ ਜੀਅ ਨਹੀਂ ਕਰਦਾ, ਫਿਰ ਚਟਨੀ ਦੇ ਨਾਲ ਫੁਲਕਾ ਖਾ ਲਈਏ ਤਾਂ ਨਾ ਭੁੱਖ ਲੱਗ ਜਾਂਦੀ ਹੈ। ਫਿਰ ਨਾਲੇ ਜਦੋਂ ਚਟਨੀ ਦੇ ਨਾਲ ਰੋਟੀ ਖਾਂਦੇ ਹਾਂ। ਆਹ ਵੇਖੋ, ਇਹ 'ਚ ਆਪਾਂ ਪਾਉਣੇ ਆ 2 ਪਿਆਜ਼ ਲਏ ਆਪਾਂ, ਮੂਲੀ ਲਈ ਹੈ, 3 ਕੁ ਮਿਰਚਾਂ ਲਈਆਂ ਆਪਾਂ, ਲਸਣ ਲਿਆ ਥੋੜ੍ਹਾ ਜਿਹਾ, ਅਦਰਕ ਲਿਆ, ਵਿੱਚ ਪੁਦੀਨਾ ਪਾਵਾਂਗੇ। ਅਜੇ ਪੁਦੀਨਾ ਇੱਦਾਂ ਦਾ ਹੀ ਹੈ, ਛੋਟੇ ਛੋਟੇ ਪੱਤੇ ਇਹਨਾਂ ਦੇ। ਵਿੱਚ ਇਹਦੇ ਆਪਾਂ ਧਨੀਆ ਪਾਉਣਾ, ਭੂਕਾਂ ਪਾਵਾਂਗੇ ਪਿਆਜ਼ ਦੀਆਂ। ਇਹਦੇ ਨਾਲ ਬਹੁਤ ਟੇਸਟੀ ਬਣਦੀ ਹੈ ਚਟਨੀ। ਨਾਲ ਆਪਾਂ ਪਾਵਾਂਗੇ ਜਿਹੜੀ ਅੰਬ ਦੀ ਚਟਨੀ ਬਣਾ ਕੇ ਰੱਖੀ ਹੈ। ਇਹਨੂੰ ਕੋਈ ਮੁਰੱਬਾ ਕਹਿ ਦਿੰਦਾ, ਕੋਈ ਮਿੱਠਾ ਅਚਾਰ ਕਹਿ ਦਿੰਦਾ, ਕੋਈ ਚਟਨੀ ਕਹਿ ਦਿੰਦਾ। ਇਹ ਪੂਰਾ ਸਾਲ ਵਰਤੋਂ ਵਿੱਚ ਆਉਂਦੀ ਹੈ। ਆਪਾਂ ਜੇ ਪਕੌੜਿਆਂ ਵਾਲੀ ਚਟਨੀ ਬਣਾਉਣੀ ਉਹ 'ਚ ਵੀ ਪਾ ਲਈਦਾ, ਦੂਸਰੀ ਚਟਨੀ ਬਣਾਈਏ ਇਹ 'ਚ ਵੀ ਪਾਈਦਾ ਵਾ। ਇਮਲੀ ਆਪਾਂ ਨਹੀਂ ਪਾਉਂਦੇ, ਇਹੋ ਪਾਉਂਦੇ ਹਾਂ। ਹੁਣ ਆਪਾਂ ਇਹਦੇ ਵਿੱਚ ਗ੍ਰੈਂਡ ਕਰਾਂਗੇ। ਇਸ 'ਚ ਹੀ ਆਪਾਂ ਬਣਾਉਣੀ ਹੈ। ਕੁੰਡੇ ਡੰਡੇ ਨਾਲ ਵੀ ਤੁਸੀਂ ਕੁੱਟ ਸਕਦੇ ਹੋ ਚਟਨੀ ਨੂੰ, ਜਲਦੀ ਹੋਏ ਤਾਂ ਇਹਦੇ 'ਚ ਕਰ ਲਈਦੀ ਹੈ। ਜਦੋਂ ਸਾਨੂੰ ਭੁੱਖ ਨਹੀਂ ਲੱਗਦੀ ਉਦੋਂ ਆਪਾਂ ਇਹ ਚਟਨੀ ਬਣਾ ਕੇ ਅਤੇ ਇਹਦੇ ਨਾਲ ਰੋਟੀ ਖਾਂਦੇ ਹਾਂ, ਫਿਰ ਹਾਜ਼ਮਾ ਵੀ ਠੀਕ ਹੋ ਜਾਂਦਾ ਇਹਦੇ ਨਾਲ। ਇਸ ਕਰਕੇ ਆਪਾਂ ਹੁਣ ਲੱਗੇ ਹਾਂ ਚਟਨੀ ਬਣਾਉਣ। ਮੂਲੀ ਵੀ ਵਿੱਚ ਪਾਵਾਂਗੇ ਪਹਿਲਾਂ। ਧਨੀਆ ਵੀ ਪਾ ਦਿੰਦੇ ਨਾਲ ਹੀ। ਹੁਣ ਆਪਾਂ ਚਟਨੀ ਪਾ ਦੇਣੀ ਹੈ। ਇਹਦੇ ਵਿੱਚ ਨਮਕ ਅਤੇ ਮਿੱਠਾ ਵੀ ਪਿਆ ਹੁੰਦਾ ਹੈ, ਮਿੱਠਾ ਪਾਉਣ ਦੀ ਜ਼ਰੂਰਤ ਨਹੀਂ ਸਾਨੂੰ। ਇੱਕ ਗੇੜਾ ਦਵਾ ਕੇ ਫਿਰ ਆਪਾਂ ਬਾਅਦ ਵਿੱਚ ਇਹਦੇ 'ਚ ਪਿਆਜ਼ ਪਾਵਾਂਗੇ। ਛੋਟੇ ਚਮਚ ਆਪਾਂ 2.5 ਕੁ ਪਾਏ ਨੇ। ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਪਾਉਣੀ ਹੈ। ਬਸ ਇਹੀ ਮਸਾਲੇ ਪੈਣੇ ਇਹਦੇ 'ਚ। ਹੁਣ ਇੱਕ ਗੇੜਾ ਦੇ ਕੇ ਫਿਰ ਬਾਅਦ 'ਚ ਆਪਾਂ ਪਾਵਾਂਗੇ ਪਿਆਜ਼ ਤੇ ਭੂਕਾਂ। ਇੱਕ ਗੇੜੇ ਦੇ ਨਾਲ ਹੀ ਇਸ ਤਰ੍ਹਾਂ ਦੀ ਹੋ ਗਈ ਹੈ।
ਹੁਣ ਆਪਾਂ ਪਿਆਜ਼ ਪਾਉਂਦੇ ਹਾਂ ਇਹਦੇ 'ਚ। ਥੋੜ੍ਹੀ ਥੋੜ੍ਹੀ ਆਪਾਂ ਥੱਲੇ ਉੱਪਰ ਕਰ ਲੈਣੀ ਹੈ ਵੀ ਜ਼ਿਆਦਾ ਬਰੀਕ ਨਾ ਹੋਵੇ। ਚਟਨੀ ਸਾਡੀ ਬਣ ਗਈ, ਮਾੜਾ ਮਾੜਾ ਰਹਿ ਗਿਆ ਪਿਆਜ਼ ਹੁਣ। ਇਹਨੂੰ ਮਾੜਾ ਜਿਹਾ ਗੇੜਾ ਦੇਣਾ ਹੁਣ ਆਪਾਂ ਹੋਰ। ਚਟਨੀ ਸਾਡੀ ਬਣ ਗਈ ਹੈ। ਦੇਖੋ, ਕੋਈ ਇਮਲੀ ਪਾਉਣ ਦੀ ਜ਼ਰੂਰਤ ਨਹੀਂ ਪਈ, ਨਾਰਦਾਨੇ ਦੀ ਨਹੀਂ ਪਈ। ਇਹ ਵਾਲੀ ਚਟਨੀ ਦੇ ਨਾਲ ਤੇ ਬਹੁਤ ਜਲਦੀ ਸਾਡੀ ਚਟਨੀ ਬਣ ਜਾਂਦੀ ਹੈ, ਕੋਈ ਚੀਜ਼ ਹੋਰ ਨਹੀਂ ਲੈਣੀ ਪੈਂਦੀ ਸਾਨੂੰ। ਘਰ ਦੇ ਵਿੱਚ ਅਚਾਰ ਬਣਿਆ ਪਿਆ ਹੈ ਮਿੱਠਾ ਅੰਬ ਦਾ, ਉਹੀ ਪਾ ਲਈਦਾ ਥੋੜ੍ਹਾ ਜਿਹਾ, ਚਟਨੀ ਬਣ ਜਾਂਦੀ ਹੈ। ਤੁਸੀਂ ਵੀ ਐਵੇਂ ਦੀ ਚਟਨੀ ਬਣਾ ਕੇ ਵੇਖਿਓ, ਬਹੁਤ ਵਧੀਆ ਬਣਦੀ ਹੈ। ਚੱਲਦੀ ਵੀਡੀਓ ਜਿਹੜੇ ਸਾਡੇ ਚੈਨਲ 'ਤੇ ਪਹਿਲੀ ਵਾਰੀ ਆਉਂਦੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਨਾਲ ਲੱਗਦਾ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਜੋ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਬਹੁਤ ਵਧੀਆ ਚਟਨੀ ਬਣੀ ਹੈ, ਤੁਸੀਂ ਵੀ ਐਵੇਂ ਦੀ ਬਣਾਇਓ, ਖਾਇਓ, ਖੁਸ਼ ਰਹੋ, ਵਸਦੇ ਰਹੋ। Thank you.